ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੇ ਕੱਲ੍ਹ ਦਾ ਦੇਖਿਆ ਹੀ ਆ ਕਿ ਜਿੱਥੋਂ ਵੀ ਪਾਰਕਿੰਗ 'ਚੋਂ ਜੋ ਵੀ ਮਿਲਿਆ, ਅਸੀਂ ਵੀ ਪਹਿਲਾਂ ਵੀਡੀਓ ਦੇਖ ਕੇ ਇਹੀ ਗੱਲ ਕਹਿ ਰਹੇ ਵੀ ਜੋ ਕੀਤਾ ਇਹਨਾਂ ਨੇ ਗਲਤ ਕੀਤਾ। ਪਰ ਇੱਕ ਵੀਡੀਓ ਸੁਣਨ ਤੋਂ ਬਾਅਦ ਅਸੀਂ ਇਹ ਸੋਚ, ਜੇ ਸਾਡੀ ਸੋਚ ਆ, ਪਰਸਨਲ ਸੋਚ ਆ, ਸ਼ਾਇਦ ਇਹਦੇ ਨਾਲ ਕੋਈ ਜ਼ਰੂਰੀ ਨਹੀਂ ਸਹਿਮਤ ਹੋਵੇ ਨਾ ਹੋਵੇ। ਅੱਜ ਦੇ ਯੁੱਗ ਦੇ ਵਿੱਚ ਹਰੇਕ ਚੀਜ਼ ਸੋਸ਼ਲ ਮੀਡੀਆ ਤੇ ਆ। ਜੇ ਕੋਈ ਪੁਲਿਸ ਕਾਰਵਾਈ ਪਾਉਂਦੀ ਆ, ਉਹ ਵੀ ਤਾਂ ਜੇ ਚਲਾਨ ਕੱਟਦੀ ਆ ਜਾਂ ਚਿੱਟੇ ਨੂੰ ਰੋਕਦੀ ਆ, ਜੋ ਵੀ ਉਹਨਾਂ ਦੇ ਐਫਰਟ ਆ ਉਹ ਸੋਸ਼ਲ ਮੀਡੀਆ ਤੇ ਦਿਖਾਉਂਦੇ ਨੇ, ਜਿਹਨੂੰ ਦੇਖ ਕੇ ਅਸੀਂ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਸਾਨੂੰ ਪਤਾ ਲੱਗਦਾ ਵੀ ਪੁਲਿਸ ਕੁਛ ਨਾ ਕੁਛ ਕਰ ਰਹੀ ਆ, ਜੋ ਆਪਣਾ ਵਰਕ ਦਿਖਾਉਂਦੇ। ਜੇ ਕਿਸੇ ਤੋਂ ਅਸਲੇ ਫੜੇ ਜਾਂਦੇ ਆ, ਉਹ ਪੁਲਿਸ ਦੱਸਦੀ ਆ ਵੀ ਇੱਥੋਂ ਇੰਨਾ ਕੁਛ ਰਿਕਵਰ ਹੋਇਆ। ਉਹ ਕਿੱਥੋਂ ਸਾਨੂੰ ਪਤਾ ਲੱਗਦਾ? ਸੋਸ਼ਲ ਮੀਡੀਆ ਤੋਂ। ਪਰ ਇੱਕ ਵਰਗ ਇਹੋ ਜਿਹਾ ਜਿਹੜਾ ਕਿ ਪੈਸੇ ਕਮਾਉਣ ਦੇ ਵਿੱਚ ਬੇਖੌਫ ਅੰਨ੍ਹਾ ਹੋਇਆ ਹੋਇਆ, ਉਹਨਾਂ ਨੂੰ ਕੋਈ ਕਹਿਣ ਵਾਲਾ, ਉਹਨਾਂ ਨੂੰ ਕੋਈ ਰੋਕਣ ਵਾਲਾ ਕੋਈ ਜੰਮਿਆ ਹੀ ਹੈ ਨਹੀਂ। ਉਹ ਸ਼ਰੇਆਮ ਇੰਨੀ ਗੱਲ ਕਹਿੰਦੇ ਆ ਵੀ ਅਸੀਂ ਤਾਂ ਸਵਾਦ ਵਾਸਤੇ ਵੀਡੀਓ ਬਣਾਉਂਦੇ ਆ। ਉਹ ਸ਼ਰੇਆਮ ਇਹ ਗੱਲ ਕਹਿੰਦੇ ਆ ਵੀ ਅਸੀਂ ਦਿਓਰ ਭਾਬੀ ਦੇ ਰਿਸ਼ਤੇ ਵਾਲੀਆਂ ਵੀਡੀਓ ਬਣਾਉਂਦੇ ਆ। ਉਹ ਸ਼ਰੇਆਮ ਇਹ ਗੱਲ ਕਹਿੰਦੇ ਆ ਵੀ ਇੱਕ ਚੌਦਾਂ ਸਾਲ ਦੀ ਕੁੜੀ ਦੀ ਵੀਡੀਓ ਦੇਖੋ ਤੁਸੀਂ, ਉਹ ਪੇਡ ਰੱਖਦੇ ਆ। ਇਸ ਕੁੜੀ ਨੇ ਵੀ ਇਹਦਾ ਤੁਸੀਂ ਇੱਕ ਚੈਨਲ ਬਣਾਇਆ ਹੋਇਆ ਸੀ ਜਿੱਥੇ ਤੁਸੀਂ ਪੇਡ ਦੇਖ ਕੇ ਪੈਸੇ ਪਾ ਕੇ ਮਨੋਰੰਜਨ ਕਰ ਸਕਦੇ ਹੋ। ਕੀ ਇਹ ਪੰਜਾਬ ਦੀ ਵਿਰਾਸਤ ਆ ਕਿ ਕੋਈ ਇਹਨਾਂ ਨੂੰ ਰੋਕ ਨਹੀਂ ਸਕਦਾ? ਕਿਸੇ ਨੂੰ ਮਾਰਨਾ, ਕਿਸੇ ਨੂੰ ਕਤਲ ਕਰ ਦੇਣਾ, ਨਹੀਂ ਕਰ ਦੇਣਾ, ਉਹ ਅਲੱਗ ਆਪਣੀ ਆਪਣੀ ਸੋਚ ਆ, ਪਰ ਕਿੰਨੀ ਦੇਰ ਇਹ ਚੀਜ਼ ਚੱਲਦੀ ਰਹੂਗੀ? ਤਾਂਤਰਿਕਾਂ ਦੀ ਪ੍ਰਮੋਸ਼ਨ ਇਹ ਕਰਦੇ ਆ, ਤਾਂਤਰਿਕਾਂ ਦੀ ਪ੍ਰਮੋਸ਼ਨ ਇਹ ਕਰਦੇ ਆ, ਉਹਨਾਂ ਤੋਂ ਵੀਹ ਵੀਹ ਤੀਹ ਤੀਹ ਹਜ਼ਾਰ ਜੂਏ ਦੀ ਪ੍ਰਮੋਸ਼ਨ ਇਹ ਕਰਦੇ ਆ। ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਦੋ ਹਜ਼ਾਰ ਇੱਕੀ ਦੇ ਸੋਸ਼ਲ ਮੀਡੀਆ ਚਲਾਉਂਦੇ ਆ, ਔਰ ਅੱਜ ਤੱਕ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ ਵੀ ਹਰਾਮ ਬਰਾਬਰ ਆ ਸੋਸ਼ਲ ਮੀਡੀਆ ਦੀ ਕਮਾਈ ਜੇ ਮੈਂ ਘਰੇ ਲੈ ਕੇ ਗਿਆ ਹੋਵਾਂ। ਹਰਾਮ ਬਰਾਬਰ ਹੈ ਉਹ ਕਮਾਈ ਜੇ ਮੈਂ ਆਪਣੇ ਘਰੇ ਲੈ ਕੇ ਗਿਆ ਹੋਵਾਂ। ਔਰ ਪੱਲਿਓਂ ਲਾਉਣੇ ਆ ਡੇਢ ਤੋਂ ਦੋ ਲੱਖ ਰੁਪਇਆ ਮਹੀਨਾ ਪੱਲਿਓਂ ਲਾਉਣੇ ਆ। ਜਿੱਥੇ ਪ੍ਰਸ਼ਾਸਨ ਸਹੀ ਆ ਉੱਥੇ ਉਹਨੂੰ ਕਹਿਣ ਦੀ ਜ਼ਰੂਰਤ ਰੱਖਦੇ ਆ, ਜੋ ਸੱਚ ਆ ਉਹਨੂੰ ਦਿਖਾਉਂਦੇ ਆ। ਪਰ ਇਹ ਸ਼ਰੇਆਮ ਵੀਡੀਓ ਚਲਾਉਣ ਤੋਂ ਪਹਿਲਾਂ ਕਹਿੰਦੇ ਆ ਸਾਡੇ ਕੋਲੋਂ ਗਾਲਾਂ ਨਿਕਲ ਜਾਂਦੀਆਂ ਨੇ, ਸਾਡੇ ਕੋਲੋਂ ਅੱਧੇ ਕੱਪੜੇ ਆ। ਦੀਪਿਕਾ ਲੂਥਰਾ ਵਾ, ਪ੍ਰੋਡਿਊਸਰ ਹੈ, ਇੱਕੋ ਮੁੰਡਾ ਹੋਰ ਹੈ ਆਪਣਾ, ਤਿੰਨ ਚਾਰ ਪੇਜ ਹੋਰ ਬਣੇ ਹੋਏ ਨੇ, ਸ਼ਰੇਆਮ ਇੱਥੇ ਇੱਥੇ ਤੱਕ ਕੱਪੜੇ ਦਿਖਾਉਂਦੇ ਨੇ। ਮੇਰਾ ਦਸ ਸਾਲ ਦਾ ਬੇਟਾ ਵਾ, ਕੀ ਹੁਣ ਉਹਨੂੰ ਕਹੀਏ ਇੰਸਟਾਗ੍ਰਾਮ ਨਾ ਚਲਾ? ਅੱਜ ਇੱਥੇ ਇੱਕ ਕੁੜੀ ਮਿਲਣ ਆਈ ਹੋਈ ਸੀ, ਭੈਣ ਸੀ ਸਾਡੀ, ਸਾਡੇ ਤੋਂ ਉਹਦੇ ਸਾਹਮਣੇ ਦੀਆਂ ਵੀਡੀਓ ਨਹੀਂ ਦੇਖੀਆਂ ਗਈਆਂ। ਕੀ ਤੁਸੀਂ ਆਪਣੀ ਮਾਂ ਦੇ ਸਾਹਮਣੇ ਬੈਠ ਕੇ ਵੀਡੀਓ ਦੇਖ ਸਕਦੇ ਹੋ? ਸੱਚ ਨੂੰ ਸੱਚ ਕਹਿਣ ਦੀ ਜ਼ਰੂਰਤ ਰੱਖੋ, ਸੂਰਮੇ ਬਣੋ। ਗੱਲ ਕੁਛ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਜੋ ਕੁਛ ਲਿਖਿਆ ਉਹ ਹੋਣਾ ਹੀ ਹੋਣਾ। ਪਰ ਜੇ ਕਿਸੇ ਨੇ ਕੁਛ ਕੀਤਾ ਉਹਨੂੰ ਹਾਂ ਦਾ ਨਾਮ, ਹਾਂ ਹਾਂ 'ਚ ਹਾਂ ਮਿਲਾਉਣ, ਉਹਨੂੰ ਲਾਈਕ ਲਾਈਕ ਨਾ ਨਾ ਹਾਂ 'ਚ ਹਾਂ ਕਹਿਣ ਦੀ ਜ਼ਰੂਰਤ ਰੱਖੋ ਵੀ ਹਾਂ ਯਾਰ ਜੋ ਹੋਇਆ ਸਹੀ ਹੋਇਆ। ਠੀਕ ਆ, ਹਰੇਕ ਦੀਆਂ ਮਜਬੂਰੀਆਂ ਹੋਣਗੀਆਂ। ਇੱਕ ਹੈਗਾ ਸਾਡਾ ਯਾਰ ਦੋਸਤ, ਉਹ ਗੱਲ ਇਹ ਕਹਿ ਰਿਹਾ ਵੀ ਫਿਰ ਇਹ ਰੇਹੜੀ ਲਾਉਂਦੀ, ਮਤਲਬ ਫਿਰ ਜਿਹੜੀਆਂ ਕੁੜੀਆਂ ਰੇਹੜੀ ਲਾਉਂਦੀਆਂ ਨੇ ਜਾਂ ਕਿਰਤ ਕਰਦੀਆਂ ਨੇ, ਚਾਈਨਾ ਦੇ ਵਿੱਚ ਸਾਰੀਆਂ ਲੇਡੀਜ਼ ਕੰਮ ਕਰਦੀਆਂ ਨੇ, ਫਿਰ ਉਹ ਪ੍ਰੋਸਟੀਟਿਊਟ ਦਾ ਕੰਮ ਕਰਨ ਲੱਗ ਜਾਣ, ਫਿਰ ਉਹ ਆਪਣੇ ਕੱਪੜੇ ਬਰਾ ਲਾ ਕੇ ਫਿਰਨ ਲੱਗ ਜਾਣ।
ਤੇ ਹੈਗੇ, ਠੀਕ ਆ, ਕਿੱਡੀਆਂ ਤੁਸੀਂ ਗਾਲਾਂ ਕੱਢਦੇ ਹੋ, ਠੀਕ ਹੈ। ਆ ਪਹਿਲੀ ਵਾਰੀ ਮੇਰੇ ਤੋਂ ਨਿਕਲੀ ਇੱਥੇ ਵੀ ਮੈਂ ਬੀਪ ਲਵਾਂ। ਅਸੀਂ ਕੱਢਦੇ ਆ, ਬਟ ਅਸੀਂ ਸੋਸ਼ਲ ਮੀਡੀਆ ਤੇ ਅਗਲੇ ਨੂੰ ਥੋੜੀ ਕਰਦੇ। ਲਾਇਸੈਂਸੀ ਅਸਲਾ ਵੀ ਪੁਲਿਸ ਇੰਨੀ ਜਦੇ ਨਾਲ ਦੀ ਨਾਲ ਪਰਚਾ ਹੁੰਦਾ ਜੇ ਕੋਈ ਆਪਣਾ ਵੈਪਨ ਦਿਖਾ ਦਿੰਦਾ, ਨਾਲੇ ਉਹ ਲਾਇਸੈਂਸੀ ਹੁੰਦਾ। ਤੇ ਇਹ ਕੀ ਦਿਖਾ ਰਹੇ ਨੇ? ਲੱਖਾਂ ਲੱਖਾਂ, ਤਿੰਨ ਤਿੰਨ ਪੰਜ ਪੰਜ ਲੱਖ ਇਹਨਾਂ ਦੇ ਫਾਲੋਅਰ ਨੇ। ਸਾਨੂੰ ਗਿਆਨ ਝਾੜਨ ਦੀ ਲੋੜ ਨਹੀਂ, ਸਾਡੇ ਨਾਲ ਵੀ ਲੱਖਾਂ ਬੰਦੇ ਬੈਠੇ ਆ, ਜੁੜੇ ਹੋਏ ਆ, ਜੋ ਸਾਨੂੰ ਦੇਖਦੇ ਆ। ਇਹ ਜੋ ਹੋਇਆ ਉਹ ਵਧੀਆ ਹੋਇਆ, ਉਹ ਸਹੀ ਹੋਇਆ। ਇਸ ਤੋਂ ਸਿੱਖ ਲੈਣੀ ਚਾਹੀਦੀ ਆ। ਆ ਦੀਪਿਕਾ ਨੂੰ ਵੀ ਉਹਨੇ ਸਮਝਾਇਆ ਸੀਗਾ, ਇਹ ਹਟੀ ਆ ਮੁੜ ਕੇ। ਸਾਰੇ ਕੱਪੜੇ ਇਹਦੇ ਦਿਖਦੇ ਹੁੰਦੇ ਨੇ, ਜਾਣ ਜਾਣ ਕੇ ਕੱਪੜੇ ਗਿੱਲੇ ਕਰਕੇ। ਆਹ ਮਤਲਬ ਅਸੀਂ ਸੋਸ਼ਲ ਮੀਡੀਆ ਤੋਂ ਬਿਜ਼ਨਸ ਕਰਦੇ ਆ, ਆਪਣਾ ਕੰਮ ਕਰਦੇ ਆ, ਜੋ ਇਹਦੇ ਤੋਂ ਕਮਾਉਨੇ ਆ ਉਹ ਅਸੀਂ ਆਪਣਾ ਲੋੜਵੰਦਾਂ 'ਚ ਕਰਦੇ ਆ। ਤੁਸੀਂ ਇੰਨੇ ਗਿਰ ਗਏ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਪਿੱਛੇ ਯਾਰ। ਆ ਰੋਜ਼ਰ ਆ, ਮੈਂ ਸ਼ਰੇਆਮ ਨਾਮ ਲੈਣਾ ਵਾ, ਤੂੰ ਰੋਜ਼ ਰੋਜ਼ਰ ਆ, ਤੂੰ ਕਿਹੜੀ ਗਾਲ ਨਹੀਂ ਯਾਰ ਤੂੰ ਬੋਲਦਾ ਉੱਥੇ, ਕਿਹੋ ਜੇ ਤੂੰ ਕਿਵੇਂ ਕੁੜੀਆਂ ਦੇ ਉਂਗਲਾਂ ਕੀ ਕੁਛ ਕਰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਦੋਹੇ ਹੱਥ ਜੋੜ ਕੇ ਵੀ ਸਾਡੀਆਂ ਧੀਆਂ ਭੈਣਾਂ ਤਾਂ ਇੰਸਟਾਗ੍ਰਾਮ ਚਲਾਉਣੋਂ ਹਟ ਨਹੀਂ ਸਕਦੀਆਂ। ਅਸੀਂ ਤਾਂ ਕਹਿ ਨਹੀਂ ਸਕਦੇ ਵੀ ਨਾ ਸਾਡੀ ਮਾਂ ਨੂੰ, ਨਾ ਭੈਣ ਨੂੰ, ਨਾ ਭਤੀਜੀ ਨੂੰ, ਨਾ ਭਾਣਜੀ ਨੂੰ, ਨਾ ਬੱਚਿਆਂ ਨੂੰ ਵੀ ਤੁਸੀਂ ਇੰਸਟਾਗ੍ਰਾਮ ਨਾਲ ਕਿਸ ਕੁ ਦਸ, ਸਾਡੇ ਕੋਲ ਇੰਨੀ ਜੁਰਤ ਨਹੀਂ ਹੈਗੀ ਵੀ ਅਸੀਂ ਦਸ ਪੰਦਰਾਂ ਜਿਹੜੇ ਪੇਜ ਪੰਜਾਬ 'ਚ ਵਲਗੈਰਿਟੀ ਵਲਗੈਰਿਟੀ ਕਰਾ ਰਹੇ ਨੇ, ਠੀਕ ਹੈ, ਇਹ ਚੀਜ਼ ਪ੍ਰਮੋਟ ਕਰ ਰਹੇ ਨੇ, ਉਹਨੂੰ ਬੰਦ ਨਹੀਂ ਕਰਾ ਸਕਦੇ ਤੁਸੀਂ। ਬਹੁਤ ਜਿਵੇਂ ਤੁਸੀਂ ਚਿੱਟੇ ਦੇ ਵਿੱਚ ਥੰਮ ਪਾਈ ਆ, ਅੱਜ ਜਿਨ੍ਹਾਂ ਕੋਲੋਂ ਚਿੱਟਾ ਨਹੀਂ ਛੱਡਿਆ ਜਾਂਦਾ ਉਹ ਸ਼ਹਿਰ ਛੱਡ ਕੇ ਜਾ ਚੁੱਕੇ ਨੇ। ਅਸੀਂ ਇੰਨਾ ਕੁ ਪ੍ਰਸ਼ਾਸਨ ਦੇ ਹੱਕ 'ਚ ਪਹਿਲਾਂ ਵੀ ਦੋ ਵੀਡੀਓ ਪਾਈਆਂ ਨੇ, ਹੁਣ ਵੀ ਇਹ ਗੱਲ ਕਹਿੰਦੇ ਆ ਵੀ ਸਾਨੂੰ ਮਾਣ ਆ, ਸਾਨੂੰ ਬਹੁਤ ਫਖਰ ਆ ਜਿਹੜਾ ਸਾਨੂੰ ਐਸਐਸਪੀ ਮੈਡਮ ਸਾਡੇ ਏਰੀਏ 'ਚ ਲੱਗੇ ਨੇ, ਜੋ ਡੀਐਸਪੀ ਸਾਹਿਬ ਲੱਗੇ ਨੇ, ਬਹੁਤ ਜ਼ਿਆਦਾ ਫਖਰ ਆ। ਮੇਰੇ ਦੇ ਨਾਲ ਦੇ ਸਤਾਰਾਂ ਤੋਂ ਅਠਾਰਾਂ ਮੁੰਡੇ ਚਿੱਟੇ 'ਚ ਮਰ ਚੁੱਕੇ ਨੇ। ਮੇਰੀ ਬਹੁਤ ਵਧੀਆ ਕਿਸਮਤ ਆ ਜੋ ਮੈਂ ਬਚ ਕੇ ਅੱਜ ਆਪਣਾ ਕੰਮਕਾਰ 'ਚ ਆਪਣੇ ਪਰਿਵਾਰ 'ਚ ਰਹਿ ਰਿਹਾ। ਪੰਜ ਸਾਲ ਨਰਕ ਕੱਟਿਆ ਤੇ ਹੁਣ ਚਿੱਟੇ ਨਾਲੋਂ ਵੱਧ ਗੰਦ ਕਿੱਦਾਂ ਕਿੱਦਾਂ ਰੇਪ ਹੋ ਰਹੇ ਨੇ, ਕਿੱਦਾਂ ਰੇਪ ਹੋ ਰਹੇ ਨੇ, ਕਿੱਦਾਂ ਇੱਕ ਤੇਰਾਂ ਚੌਦਾਂ ਸਾਲ ਦੇ ਬੱਚੇ ਨੂੰ ਪਤਾ ਵੀ ਅਸੀਂ ਆਹ ਗਲਤ ਕੰਮ ਕਰਨਾ, ਇਦਾਂ ਕਰਨਾ, ਉਦਾਂ ਕਰਨਾ, ਕਿੱਦਾਂ ਪਤਾ? ਇਸ ਤੋਂ ਦੇਖ ਕੇ ਹੀ ਪਤਾ ਨਾ ਤਾਂ ਉਹਦੀ ਮਾਂ ਸਿਖਾਉਂਦੀ, ਨਾ ਉਹਦਾ ਪਿਓ ਸਿਖਾਉਂਦਾ, ਨਾ ਉਹਦਾ ਭਰਾ ਸਿਖਾਉਂਦਾ। ਕਿੱਥੋਂ ਪਤਾ ਲੱਗਦਾ? ਜੇ ਉਹ ਨੈੱਟ ਤੇ ਨਹੀਂ ਹੋਊਗਾ, ਜੇ ਉਹ ਨੈੱਟ ਤੇ ਨਹੀਂ ਹੋਊਗਾ, ਉਹ ਜਿਹੇ ਜਿਹੇ ਵਰਡ ਬੋਲਦੇ ਨੇ, ਦਿਓਰ ਭਾਬੀ ਵਾਲਾ ਰਿਸ਼ਤਾ, ਭਰਾ, ਪਤਾ ਨਹੀਂ ਕਿਹੜੇ ਕਿਹੜੇ ਰਿਸ਼ਤੇ ਬਣਾ ਰਹੇ ਨੇ ਇਹ ਨੈੱਟ ਤੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਨਾ ਤਾਂ ਅਸੀਂ ਮਾਰਨ ਦੇ ਹੱਕ 'ਚ ਆ ਤੇ ਨਾ ਮਰਨ ਦੇ ਹੱਕ 'ਚ ਆ। ਵੀ ਗੱਲ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਪੇਜਿਸ ਚੱਲਦੇ ਨੇ ਇਹਨਾਂ ਦੇ ਬੁਲਾ ਕੇ ਧਾਰਾਵਾਂ ਲਾ ਕੇ ਪਰਚੇ ਦਰਜ ਕੀਤੇ ਜਾਣ, ਛੇ ਛੇ ਮਹੀਨੇ ਇਹਨਾਂ ਨੂੰ ਅੰਦਰ ਰੱਖਿਆ ਜਾਵੇ ਘੱਟੋ ਘੱਟ, ਤੇ ਅੰਦਰ ਵੀ ਇਹਨਾਂ ਦੇ ਜੇਲ੍ਹਾਂ 'ਚ ਵਧੀਆ ਜੁੱਤੀਆਂ ਫਿਰਨ ਵੀ ਇਹ ਕੀ ਕਰਕੇ ਆਏ ਨੇ।
ਇਹ ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਨੇ? ਜੇ ਕੋਈ ਹੁਣ ਕਈ ਵਿਦਵਾਨ ਇਹ ਗੱਲ ਕਹਿਣਗੇ ਵੀ ਆਪਣੀ ਮਰਜ਼ੀ ਨਾਲ, ਜਿਹੜਾ ਆਪਣੀ ਮਰਜ਼ੀ ਨਾਲ ਪੋਰਨ ਦੇਖਦਾ ਉਹ ਆਪਣੀ ਉਹਦੀ ਮਰਜ਼ੀ ਆ, ਉਹ ਆਪ ਸਰਚ ਕਰਦਾ, ਉਹ ਆਪੇ ਰੀਲ ਦੀ ਫੀਡ 'ਚ ਨਹੀਂ ਆਉਂਦਾ। ਇਹ ਚੀਜ਼ਾਂ ਬਾਰ-ਬਾਰ ਅੱਗੇ ਆਪ ਆਉਂਦੀਆਂ ਨੇ। ਇੱਕ ਵਾਰ ਬੰਦਾ ਇਗਨੋਰ ਕਰੂ, ਦੋ ਵਾਰ ਕਰੂ, ਤਿੰਨ ਵਾਰ ਕਰੂ। ਪਰਿਵਾਰ 'ਚ ਬੈਠ ਕੇ ਤੁਸੀਂ ਫੋਨ ਖੋਲ ਕੇ ਸਰੇਆਮ ਪੂਰੀ ਹਰੇਕ ਬੰਦੇ ਦੇ ਕੰਨ 'ਚ ਹੈੱਡਫੋਨ ਲੱਗੇ ਹੁੰਦੇ ਆ। ਕਿਉਂ ਲੱਗੇ ਹੁੰਦੇ ਆ? ਉਹ ਅਗਲਾ ਲੱਗਦਾ ਮੇਰੀ ਮਾਂ ਬੈਠੀ ਆ, ਮੈਂ ਦੋ ਮਿੰਟ ਗੱਲ ਕਰਨ ਨੂੰ ਬੈਠਾ, ਜੇ ਮੈਂ ਰੀਲ ਚਲਾ ਲਈ ਪਤਾ ਨਹੀਂ ਕਿਹੜੀ ਕੀ ਕਹਿ ਦੇਣਗੇ, ਕਦੀ ਕੀ ਕਹਿ ਦੇਣਗੇ। ਸੋ ਸੱਚ ਨੂੰ ਸੱਚ ਕਹਿਣ ਦੀ ਜੁਰਤ ਰੱਖੋ। ਜੋ ਤੁਹਾਡੇ ਕਰਮਾਂ 'ਚ ਹੋਣਾ ਉਹ ਮਿਲੇ ਜਾਣਾ। ਪਰ ਤੂੰ ਵੀ ਮਾੜੀ ਜੀ ਅਕਲ ਕਰ, ਜਿਹੜਾ ਅਸੀਂ ਯਾਰ ਦੋਸਤ ਜਿਹਨੂੰ ਕਹਿੰਦੇ ਆ ਵੀ ਤੂੰ ਕੱਲ ਆਹ ਗੱਲ ਹੋਣ ਤੋਂ ਬਾਅਦ ਇਹ ਗੱਲ ਕਹਿਣਾ ਵਾ ਵੀ ਫਿਰ ਸਬਜ਼ੀਆਂ ਵੇਚਣ ਲੱਗ ਜਾਣ, ਫਿਰ ਰੇਹੜੀਆਂ ਲਾਉਣ ਲੱਗ ਜਾਣ, ਕੀ ਕਿਰਤ ਕਰਨੀ ਗਲਤ ਗੱਲ ਹੈ? ਸਾਰੇ ਨੰਗੇ ਹੋ ਕੇ ਘੁੰਮਣ ਲੱਗ ਜਾਈਏ, ਸਾਰੇ ਨੰਗੇ ਹੋ ਕੇ ਵੀਡੀਓ ਬਣਾਉਣ ਲੱਗ ਜਾਈਏ। ਜਿਹਦੇ ਤੋਂ ਪੈਸੇ ਮਿਲਦੇ ਆ, ਉਹ ਤੁਸੀਂ ਲਾਈਵ ਲਾਈਵ ਪਤਾ ਨਹੀਂ ਕੀ ਖੇਡਦੇ ਹੋ, ਉਹਦੇ ਵਿੱਚ ਚੈਲੰਜ ਦਿੰਦੇ ਹੋ, ਕਿੰਨਾ ਗੰਦ ਪਾਉਂਦੇ ਹੋ ਯਾਰ ਤੁਸੀਂ। ਕੌਣ ਦੇਖਦਾ ਉਹਦੇ ਤੇ? ਲੱਖਾਂ ਵਿਊ ਕੀ ਉਹਨੇ ਬੱਚੇ ਦੇਖਦੇ ਨੇ। ਫਿਰ ਉਹਨਾਂ ਦੇ ਜਿਹੜੀ ਚੀਜ਼ ਟੈਸਟ, ਜਿਹੜੀ ਚੀਜ਼ ਤੁਸੀਂ ਦਿਖਾਓਗੇ ਉਹ ਉਹ ਅੱਗੇ ਹੀ ਵਧੂਗੀ, ਉਹ ਰੋਕ ਰੋਕੂਗਾ ਥੋੜੀ ਕੋਈ ਉਹਨੂੰ। ਬਿਨਾਂ ਮੋਬਾਈਲ ਪੜ੍ਹਾਈਆਂ ਵੀ ਮੋਬਾਈਲਾਂ ਤੇ ਅੱਜ ਕੱਲ, ਕਿਵੇਂ ਸਰ ਜੂਗਾ ਦੱਸੋ? ਸੋ ਅਸੀਂ ਆਪਣੇ ਆਪ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਉਹ ਦਸ ਪੰਦਰਾਂ ਬੰਦਿਆਂ ਨੂੰ ਨਹੀਂ ਚੁੱਪ ਕਰਾ ਸਕਦੇ ਜਿਹੜੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇਹ ਗੱਲ ਕਹਿੰਦੇ ਨੇ। ਕੀ ਉਹ ਪ੍ਰਸ਼ਾਸਨ ਨੂੰ ਧਮਕੀ ਨਹੀਂ ਹੈਗੀ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਨੇ, ਅਸੀਂ ਤਾਂ ਸਵਾਦ ਲਈ ਵੀਡੀਓ ਬਣਾਉਂਦੇ ਆ, ਐਕਸ਼ਨ ਕਰਦੇ ਆ। ਰਿਕੁਐਸਟ ਆ, ਸਾਡੇ ਏਰੀਆ 'ਚ ਤਾਂ ਇਦਾਂ ਦਾ ਕੋਈ ਹੈ ਨਹੀਂ। ਸਾਡੇ ਏਰੀਆ 'ਚ ਤਾਂ ਹੋਊਗਾ ਤਾਂ ਜੂਤ ਫੇਰਾਂਗੇ, ਅਸੀਂ ਤਾਂ ਫੁੱਲ ਕਾਰਵਾਈ ਕਰਵਾਵਾਂਗੇ ਪ੍ਰਸ਼ਾਸਨ ਤੋਂ। ਸਿੱਧੀ ਔਰ ਸਪਸ਼ਟ ਗੱਲ ਹੈ, ਜੋ ਹੋਇਆ ਉਹ ਵਧੀਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।